Punjab ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਇਸ ਉਪਰਾਲੇ ਨਾਲ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਨਾਲ ਹੀ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਆਨਲਾਈਨ ਸਿਸਟਮ ਹੈ ਜੀ, ਟਾਈਮ ਬਹੁਤ ਜ਼ਿਆਦਾ ਬਚਿਆ ਜੀ। ਪੇਪਰ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਇਹ ਚੈੱਕ ਹੋ ਗਏ ਹੋਏ ਸੀ, ਆ ਕੇ ਅਸੀਂ ਸਿੱਧੀ ਸਿਰਫ ਰਜਿਸਟਰੀ ਕਰਵਾਈ ਹੈ ਜੀ।
ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ Ludhiana ਦੇ ਸਸਰਾਲੀ ਬੰਦ ਦੇ ਉੱਪਰ ਤਮਾਮ ਉਹ ਤੁਹਾਨੂੰ ਤਸਵੀਰ ਦਿਖਾਈਆਂ ਸੀ, ਰੂਬਰੂ ਤੁਹਾਨੂੰ ਸਿਹਤ ਤੋਂ ਲਗਾਤਾਰ ਦਿਖਾ ਰਹੇ ਗਰਾਊਂਡ ਰਿਪੋਰਟ। ਜਿਹੜਾ ਇਸ ਟਾਈਮ ਸਸਰਾਲੀ ਬੰਦ ਦਾ ਜਿਹੜਾ ਪਾਣੀ ਹੈ, ਥੋੜ੍ਹਾ ਜਿਹਾ ਪੱਧਰ ਘਟਿਆ, ਲੇਕਿਨ ਹਜੇ ਵੀ ਇਲਾਕਾ ਵਾਸੀਆਂ ਦੇ ਵੀ ਜਿਹੜੇ ਮੱਥੇ ਤੇ ਹਜੇ ਵੀ ਸ਼ਿਕਨ ਹੈ ਔਰ ਮਨ 'ਚ ਹਜੇ ਵੀ ਡਰ ਹੈ, ਕਿਉਂਕਿ ਜਿਹੜਾ ਮੌਸਮ ਹੈ ਉਹ ਮੀਂਹ ਵਾਲਾ ਬਣਿਆ, ਰੁਕ ਰੁਕ ਕੇ ਬਰਸਾਤ ਲੁਧਿਆਣੇ ਵਿੱਚ ਹੋ ਰਹੀ ਹੈ, ਤਾਂ ਹਜੇ ਵੀ ਹਾਲਾਤ ਨਾਜ਼ੁਕ ਜੇ ਲੱਗ ਰਿਹਾ। ਬੇਸ਼ੱਕ ਕੈਬਨਿਟ ਮੰਤਰੀ ਸੰਜੀਵ ਅਰੋੜਾ ਤੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨੇ ਇਸ ਬੰਦ ਦਾ ਦੌਰਾ ਵੀ ਕੀਤਾ, ਲੋਕਾਂ ਨੂੰ ਆਸ਼ਵਾਸਨ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦਾ ਜਿਹੜਾ ਮੁਆਵਜ਼ਾ ਵੀ ਦਿੱਤਾ ਜਾਊਗਾ, ਲੇਕਿਨ ਕਿਤੇ ਤੇ ਆ ਕੇ ਲੋਕਾਂ ਦੇ ਮਨ 'ਚ ਹਜੇ ਜਿਹੜਾ ਡਰ ਹੈ ਹਜੇ ਉਦਾਂ ਦਾ ਉਹੀ ਹੈ। ਤਾਂ ਇਸ ਲਈ ਪੰਜਾਬੀ ਹਮੇਸ਼ਾ ਅੱਗੇ ਆਉਂਦੇ ਤੇ ਪੰਜਾਬੀਆਂ ਨੇ ਉਹਨਾਂ ਹੜ੍ਹ ਪੀੜਤਾਂ ਦੇ ਲੋਕਾਂ ਵਾਸਤੇ ਜਿਹੜੇ ਆਉਂਦੇ ਆ ਉਹਨਾਂ ਵਾਸਤੇ ਲੰਗਰ ਪਾਣੀ ਦੀ ਸੇਵਾ ਰੱਖੀ ਹੈ। ਤੇ ਤਮਾਮ ਉਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਤਮਾਮ ਉਹ ਪੰਜਾਬੀ ਆਪਣੇ ਇਲਾਕਾ ਵਾਸੀਆਂ ਵੀਰਾਂ ਵੱਲੋਂ ਲੰਗਰ ਪਾਣੀ ਸੇਵਾ ਕੀਤੀ। ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਾਵਾਂਗਾ ਫਿਰ ਭਾਈ, ਕਿੱਦਾਂ ਦੇਖਦੇ ਹੋ ਅੱਜ ਲਗਾਤਾਰ ਜਿਹੜਾ ਸਸਰਾਲੀ ਦੇ ਬੰਦ ਦੇ ਵਿੱਚ ਹਾਲਾਤ ਨਾਜ਼ੁਕ ਬਣੇ ਹੋਏ ਆ, ਲੋਕੀ ਆ ਰਹੇ ਆ, ਦਿਨ ਰਾਤ ਇੱਥੇ ਆਪਣੀ ਉਸ ਨਿਗਾਹ ਟਿਕਾ ਕੇ ਰੱਖੀ ਹੈ ਇਸ ਬੰਦ ਦੇ ਉੱਪਰ, ਪਾਣੀ ਦਾ ਪੱਧਰ ਅੱਗੇ ਨਾ ਆਵੇ, ਹਮੇਸ਼ਾ ਉਹਨਾਂ ਦੇ ਮੱਥੇ ਤੇ ਸ਼ਿਕਨ ਵੀ ਦੇਖੀ ਗਈ ਹੈ, ਡਰ ਵੀ ਦੇਖਿਆ ਗਿਆ, ਲੰਗਰ ਪਾਣੀ ਸੇਵਾ ਸੀ ਕਰਕੇ ਸਰ ਦੇਖਦੇ ਹੋ ਸਾਰੇ ਹਾਲਾਤ?
ਬਿਲਕੁਲ ਜੀ, ਇੱਥੇ ਪਿਛਲੇ ਹਫਤੇ ਤੋਂ ਲੱਗ ਰਿਹਾ, ਸਾਰੇ ਪ੍ਰਸ਼ਾਸਨ ਵੀ ਲੱਗ ਰਿਹਾ ਨਾਲ, ਪਿੰਡਾਂ ਦੇ ਨੌਜਵਾਨ ਵੀ ਲੱਗ ਰਹੇ ਆ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਵੀ ਆ ਰਹੇ ਆ ਇੱਥੇ।
ਪਰ ਇਹ ਆ ਵੀ ਜਿਹੜਾ ਡਰ ਦਾ ਮਾਹੌਲ ਆ, ਪਾਣੀ ਥੋੜ੍ਹਾ ਜਿਹਾ ਹੁਣ ਉੱਪਰ ਆ ਗਿਆ। ਪਹਿਲਾਂ ਢਾਹ ਲੱਗੀ ਸੀ, ਕਾਫੀ ਜ਼ਮੀਨਾਂ ਵਿੱਚ ਹੜ੍ਹ ਗਈਆਂ ਨੇ ਸਾਰੀਆਂ। ਝੋਨਾ ਲੱਗਿਆ ਹੋਇਆ ਸੀਗਾ, ਪਪੂਲਰ ਲੱਗੇ ਹੋਏ ਸੀਗੇ, ਇਹ ਸਾਰੇ ਹੜ੍ਹ ਗਏ ਨੇ। ਥੋੜ੍ਹਾ ਜਿਹਾ ਪਾਣੀ ਦਾ ਪੱਧਰ ਉੱਪਰ ਆਇਆ ਤਾਂ ਥੋੜ੍ਹਾ ਜਿਹਾ ਰਾਹਤ ਮਿਲੀ ਕਿ ਜ਼ਮੀਨਾਂ ਦੀ ਢਾਹ ਤੋਂ ਬਚ ਗਏ ਆ। ਔਰ ਪਿੱਛੋਂ ਕਿੰਨਾ ਪਾਣੀ ਆਉਣਾ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਸਾਡੇ ਬੰਨ੍ਹ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਖਰਾਬ ਆ, ਕਿਤੇ ਖਾਰ ਪਈ ਆ, ਕਿਤੇ ਟੋਏ ਵੱਡੇ ਵੱਡੇ ਪਏ ਹੋਏ ਨੇ। ਪ੍ਰਸ਼ਾਸਨ ਆਉਂਦਾ, ਦੇਖ ਕੇ ਚੱਲ ਜਾਂਦਾ ਵਾ। ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਉਹ ਹਜੇ ਤੱਕ ਨਹੀਂ ਮੁਹੱਈਆ ਹੋ ਰਹੀ ਹੈਗੀ।
ਉਹ ਤੁਹਾਡੇ ਵੱਲ ਸੇਵਾ ਕੀਤੀ ਜਾ ਰਹੀ ਹੈ ਲੰਗਰ ਜਿਹੜਾ ਹੈ?
ਇਹ ਜਿਹੜੇ ਲੰਗਰ ਆਏ, ਇਹ ਮੰਗਲੀ ਪਿੰਡ ਤੋਂ ਆਏ ਹੋਏ ਆ। ਇੱਥੇ ਕੇਲਿਆਂ ਦੀ ਸੇਵਾ ਆਈ ਸੀਗੀ, ਕੱਲ੍ਹ ਵੀ ਲੰਗਰ ਲੱਗੇ ਸੀ, ਕੋਈ ਚੌਲਾਂ ਦਾ ਲੰਗਰ ਆਉਂਦਾ, ਅਲੱਗ-ਅਲੱਗ ਪਿੰਡਾਂ ਤੋਂ ਆਉਂਦੇ ਆ, ਆਪਣੀ ਆਪਣੀ ਸੇਵਾ ਨਿਭਾ ਕੇ ਤੁਰ ਜਾਂਦੇ ਆ। ਮਤਲਬ ਜਿਹੜੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ, ਇਹਦੇ ਉੱਤੇ ਇਹ ਪਰੰਪਰਾ ਤਾਂ ਸਾਡੇ ਬਚਪਨ ਤੋਂ ਚੱਲਦੀ ਆ ਰਹੀ ਆ।
ਬਿਲਕੁਲ,
ਸਾਡੇ ਸਾਰੇ ਪੇ ਦਾਦੇ ਇਹ ਚੀਜ਼ਾਂ ਕਰਦੇ ਹੀ ਆਏ ਆ। ਜਦੋਂ ਵੀ ਕਿਤੇ ਦੁੱਖ ਤਕਲੀਫ ਹੁੰਦੀ ਆ ਜਾਂ ਕੋਈ ਭਾਰੀ ਆ, ਹਾਂਜੀ, ਲੰਗਰ ਲਾਉਣਾ ਤਾਂ ਪਹਿਲ ਦੇ ਆਧਾਰ 'ਤੇ ਆ ਜੀ।
ਪੰਜਾਬੀਆਂ ਦੇ ਖੂਨ ਦੇ ਵਿੱਚ ਇਹ ਚੀਜ਼ਾਂ। ਬਿਲਕੁਲ।
ਹੁਣ ਜ਼ਿਆਦਾ ਸਾਨੂੰ ਲੋੜ ਆ ਜੀ ਢੋਆਂ ਦੀ, ਜਿਹੜੀ ਢੋਆਂ ਲਾਉਣੀ ਚਾਹੀਦੀਆਂ ਜੇ ਬੰਨ੍ਹ ਦੇ ਨਾਲ ਢੋਆਂ ਜ਼ਰੂਰ ਚਾਹੀਦੀਆਂ ਨੇ। ਉਹਦੇ ਵਾਸਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਬਾਕੀ ਕੰਮ ਤਾਂ ਸਾਡੇ ਨੌਜਵਾਨਾਂ ਨੇ ਕਰ ਲੈਣਾ।
ਤਰਪਾਲਾਂ ਵੀ ਤੁਸੀਂ ਤੁਹਾਡੇ ਵੱਲੋਂ ਦਿੱਤੀ ਜਾ ਰਹੀ?
ਮੈਂ ਹਾਂਜੀ, ਕਈ ਸਮਾਜ ਸੇਵੀ ਨੇ ਮੁੰਡੇ, ਉਹਨਾਂ ਨੂੰ ਫੋਨ ਕੀਤਾ। ਅੱਜ ਮੈਂ ਆਪਣੇ ਖੁੰਡੀਆਂ ਜੀ ਕੋਲ ਵੀ ਗਿਆ ਸੀਗਾ, ਉਹ ਕਹਿੰਦੇ ਕੱਲ੍ਹ ਦਾ ਦਿਨ ਰੁਕੋ ਤੁਸੀਂ। ਅਤੇ ਅੱਜ ਜਿਹੜੇ ਸਮਾਜ ਸੇਵੀ ਆ 4-5 ਨੇ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਆ ਰਿਹਾ ਸਮਾਨ, ਤਰਪਾਲਾਂ ਆ ਰਹੀਆਂ। ਮੈਂ ਜਿਹੜੇ ਘਰਾਂ ਦੀਆਂ ਛੱਤਾਂ ਚੋਂਦੀਆਂ ਨੇ, ਜਿਹੜੇ ਗਰੀਬ ਘਰਾਂ ਦੀਆਂ, ਉਹਨਾਂ ਨੂੰ ਅਸੀਂ ਘਰ ਘਰ ਪਹੁੰਚਾਵਾਂਗੇ ਜਾ ਕੇ।
ਠੀਕ ਹੈ ਜੀ। ਸੋ ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਸਸਰਾਲੀ ਦੇ, ਤੇ ਤਮਾਮ ਉਹ ਵੀਰ ਵੀ ਮੌਜੂਦ ਹੈ, ਗੱਲਬਾਤ ਕਰਦੇ ਆ ਜਿਹੜੀ ਇਹ ਲੰਗਰ ਪਾਣੀ ਦੀ ਸੇਵਾ ਕਰਦੇ ਆ ਰਹੇ ਆ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਤ ਮਾੜੇ ਬੇਸ਼ੱਕ ਹੈਗੇ ਆ, ਲੇਕਿਨ ਦਿਨ ਰਾਤ ਲੰਗਰ ਪਾਣੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਤਾਂ ਬਹੁਤ ਨੂੰ ਪਤਾ ਮਾੜੇ ਆ, 2 ਮਹੀਨੇ ਚੱਲ ਚੱਲ ਰਿਹਾ ਜੀ। ਤੇ ਬਾਕੀ ਇਹ ਆ ਸਹਿਯੋਗ ਬਹੁਤ ਆ ਸੰਗਤ ਦਾ ਵੀ, ਤੇ ਉਹਦੇ ਕਰਕੇ ਵਧੀਆ ਵਿਕਾਸ ਹੋ ਜਾਂਦਾ।
ਜੀ ਜੀ।
ਮਾਲਕ ਭਲੀ ਕਰੇ ਜੀ, ਠੀਕ ਨੇ, ਗਾਂਹ ਸੁੱਖ ਸ਼ਾਂਤੀ ਰੱਖੇ।
ਸਰਬੱਤ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ, ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ, ਲੱਗਦਾ ਵੀ ਹੁਣ ਥੋੜ੍ਹਾ ਜਿਹਾ ਬਰਸਾਤ ਰੁਕੀ ਹੈ।
ਹਾਂਜੀ ਹਾਂਜੀ ਹਾਂਜੀ, ਕਿਰਪਾ ਹੋਊਗੀ, ਬਰਸਾਤ ਵੀ ਹੋਊਗੀ, ਕਿਰਪਾ ਵੀ ਹੋਊਗੀ। ਉਹ ਗ੍ਰੰਥ ਸਾਹਿਬ ਤੋਂ ਵੱਡੀ ਚੀਜ਼ ਕੋਈ ਹੈ ਨਹੀਂ ਗੀ ਜੀ।
ਬਿਲਕੁਲ।
ਉਹਦੇ ਸਾਰੇ ਸਰਦਾ ਦਾ ਸਾਰਾ ਕੰਮ ਹੋਊਗਾ ਜੀ, ਪਰ ਅੱਜ ਨਹੀਂ ਕੱਲ੍ਹ ਹੋ ਜਾਊਗਾ ਜੀ।
ਲੰਗਰ ਪਾਣੀ ਸੇਵਾ ਲਗਾਤਾਰ ਜਾਰੀ ਹੈ।
ਹਾਂਜੀ, ਬਹੁਤ ਵਧੀਆ ਕਿਰਪਾ ਮਾਲਕ ਦੀ, ਛਕ ਰਹੇ ਆ ਸੰਗਤ, ਚੱਲ ਰਿਹਾ ਲੰਗਰ, ਗੁਰੂ ਆਸਰੇ ਚੱਲ ਰਿਹਾ ਜੀ, ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਸੋ ਸਰਬੱਤ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ। ਤਾਂ ਹਾਲਾਤ ਇਸ ਟਾਈਮ ਜਿਹੜੇ ਆ ਬੇਸ਼ੱਕ ਨਾਜ਼ੁਕ ਹੈ, ਤਾਂ ਕਿਤੇ ਕਿਤੇ ਆ ਕੇ ਜਿਹੜੇ ਸੇਵਾ ਵਾਲੇ ਲੰਗਰ ਪਾਣੀ ਸੇਵਾ ਕੀਤੀ ਹੈ, ਬਿਲਕੁਲ ਉਹ ਨਿਰੰਤਰ ਜਾਰੀ ਹੋਊਗੀ। ਭਾਜੀ, ਹਾਲਾਤ ਨਾਜ਼ੁਕ ਹੈ, ਪ੍ਰਸ਼ਾਸਨ ਵੀ ਲਗਾਤਾਰ ਇਸ ਬੰਦ ਦੇ ਉੱਪਰ ਆਪਣੀ ਨਿਗਾਹ ਬਣਾ ਕੇ ਰੱਖਿਆ। ਕਿਸ ਦੇ ਅੱਜ ਦੇ ਹਾਲਾਤ ਕੀ ਹੈ?
ਅੱਜ ਦੇ ਹਾਲਾਤ ਇਹ ਆ ਜੀ ਕਿ ਪਹਿਲਾਂ ਢਾਹ ਲੱਗੀ ਸੀਗੀ ਥੱਲੇ, ਜਿਹੜੀ ਬਰਮ ਹੁੰਦੀ ਆ ਦਰਿਆ ਦੇ ਅੰਦਰ ਜ਼ਮੀਨ ਹੁੰਦੀ ਹੈ ਨਾ, ਸੋ ਢਾਹ ਲੱਗੀ ਸੀਗੀ। ਉਹ ਜਿਹੜੀ ਹੁਣ ਬਰਮ ਨੂੰ ਛੱਡ ਕੇ ਦਰਿਆ ਜਿਹੜਾ ਉੱਪਰ ਆ ਗਿਆ ਆ, ਤੇ ਜਦੋਂ ਦਰਿਆ ਉੱਪਰ ਚੱਲਦਾ ਤਾਂ ਫਿਰ ਜਿਹੜੀ ਮਿੱਟੀ ਨੀਚੇ ਗਿਰਨੀ ਬੰਦ ਹੋ ਜਾਂਦੀ ਆ। ਸੋ ਹਜੇ ਜਿਹੜਾ ਪਾਣੀ ਆ ਉਹ ਸਟੇਬਲੀ ਜਿਹੜਾ ਰਨ ਕਰ ਰਿਹਾ, ਪਾਣੀ ਜਾ ਰਿਹਾ ਅੱਗੇ, ਬੰਨ ਨੂੰ ਹਜੇ ਖਤਰਾ ਨਹੀਂ ਹੈਗਾ ਕੋਈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਕੁਝ ਲੋਕ ਅਫਵਾਹਾਂ ਫੈਲਾ ਦਿੰਦੇ ਆ ਕਿ ਅਫਵਾਹਾਂ ਤੋਂ ਬਚਣ ਦੀ ਲੋੜ ਆ ਔਰ ਤਕੜੇ ਹੋ ਕੇ ਜਿਹੜੇ ਹਾਲਾਤ ਆਪਾਂ ਨਜਿੱਠਾਂਗੇ। ਤੁਸੀਂ ਦੇਖ ਸਕਦੇ ਹੋ ਅੱਜ ਸਾਡੇ ਜਿਹੜੀ ਮੰਗਲੀ ਪਿੰਡ ਦੀ ਸਾਧ ਸੰਗਤ ਆ, ਗ੍ਰਾਮ ਪੰਚਾਇਤ, ਸਾਰਿਆਂ ਨੇ ਰਲ ਮਿਲ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਲੰਗਰ ਲਾਇਆ।
ਜਿਹੜਾ ਕੱਲ ਲੰਗਰ ਸੀਗਾ ਬੂਥਗੜ੍ਹ ਦਾ ਸੀ, ਪਰਸੋਂ ਬਿਆਸ ਡੇਰੇ ਤੋਂ ਆਇਆ ਸੀ, ਸੰਤਾਂ ਦਾ ਡੇਰਾ ਉੱਥੋਂ ਆ ਗਿਆ। ਸੋ ਸਾਰੇ ਰਲ ਮਿਲ ਕੇ ਲੰਗਰ ਦਾ ਉਪਰਾਲਾ ਵੀ ਕਰ ਰਹੇ ਹਾਂ, ਰਲ ਮਿਲ ਕੇ ਪ੍ਰਸ਼ਾਸਨ ਦਾ ਸਾਥ ਵੀ ਦੇ ਰਹੇ ਹਾਂ, ਦੱਬ ਕੇ ਲੱਗੇ ਹੋਏ ਹਾਂ ਜੀ।
ਲੱਗਦਾ ਵੀ ਹਾਲਾਤ ਹੁਣ ਸਮਾਨ ਹੋ ਜੂਗੀ ਇਹਦਾ ਬਰਸਾਤ ਰੁਕੀ ਹੈ।
ਬਿਲਕੁਲ, ਅਕਾਲ ਪੁਰਖ ਦਾ ਅਸੀਂ ਓਟ ਆਸਰਾ ਵੀ ਲੈ ਰਹੇ ਹਾਂ। ਤੁਸੀਂ ਦੇਖਦੇ ਹੋ ਅਖੰਡ ਪਾਠ ਸਾਹਿਬ ਵੀ ਖੁਲਵਾਏ ਆ, ਸਾਡੇ ਮੰਤਰੀ ਸੰਜੀਵ ਅਰੋੜਾ ਜੀ ਵੀ ਆ ਕੇ ਗਏ ਆ, ਡੀਸੀ ਸਾਹਿਬ, ਐਸਡੀਐਮ ਸਾਹਿਬ ਤਾਂ ਲਗਾਤਾਰ ਕੰਟੀਨਿਊਲੀ ਸਾਡੇ ਟੱਚ 'ਚ ਨੇ ਔਰ ਸਾਰੇ ਅਫਸਰ ਸਾਹਿਬਾਨ, ਜਿਹੜਾ ਪ੍ਰਸ਼ਾਸਨ ਆ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਔਰ ਅੱਛੇ ਤਰੀਕੇ ਨਾਲ ਤੁਸੀਂ ਦੇਖੋ ਦੂਜੀ ਸਾਈਡ ਤੇ ਜਾ ਕੇ ਜਿਹੜਾ ਸੈਂਡ ਬੈਗਸ ਭਰੇ ਜਾ ਰਿਹਾ, ਜਿਹੜੀ ਕੋਈ ਉਹੋ ਜਿਹੀ ਪੋਜੀਸ਼ਨ ਬਣੂਗੀ ਤੇ ਉਹਦੇ ਲਈ ਵੀ ਤਿਆਰੀ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤੁਹਾਨੂੰ ਦੱਸਦੀ ਕਿ ਸਸਰਾਲੀ ਤੁਹਾਨੂੰ ਪਿੰਡ ਦੇ ਤੁਹਾਨੂੰ ਹਾਲਾਤ ਦਿਖਾ ਰਹੇ, ਬੰਦ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਲਗਾਤਾਰ ਗਰਾਊਂਡ ਰਿਪੋਰਟ ਤੋਂ ਜ਼ੀਰੋ ਤੋਂ। ਤਾਂ ਇਸ ਟਾਈਮ ਜਿਹੜੇ ਹਾਲਾਤ ਬੇਸ਼ੱਕ ਨਾਜ਼ੁਕ ਹੈ, ਲੇਕਿਨ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਤਮਾਮ ਉਹ ਇਲਾਕਾ ਵਾਸੀਆਂ ਨੇ, ਅਲੱਗ-ਅਲੱਗ ਜਿਹੜੇ ਪਿੰਡ ਵਾਸੀ ਨਜ਼ਦੀਕ ਪੈਂਦੇ ਆ, ਲੋਕਾਂ ਵਾਸਤੇ ਜਿਹੜੇ ਲੰਗਰ ਪਾਣੀ ਸੇਵਾ ਵੀ ਕਰਦੇ ਆ ਰਹੇ। ਤਾਂ ਹਮੇਸ਼ਾ ਹੀ ਪੰਜਾਬੀ ਇਸ ਆਪਦਾ ਦੀ ਘੜੀ ਦੇ ਵਿੱਚ ਪਹਿਲੇ ਨੰਬਰ ਤੇ ਖੜੇ ਹੋ ਜਾਂਦੇ ਤਾਂ ਕਿ ਕਿਸੇ ਵੀ ਪੰਜਾਬੀ ਨੂੰ ਕਿਸੇ ਦੀ ਇੱਦਾਂ ਦੀ ਆਪਦਾ ਦੀ ਘੜੀ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਬੌਬੀ ਨਾਲ ਪਿੰਡ ਸਸਰਾਲੀ, ਜ਼ਿਲ੍ਹਾ Ludhiana. ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ Ludhiana ਦੇ ਸਸਰਾਲੀ ਬੰਦ ਦੇ ਉੱਪਰ ਤਮਾਮ ਉਹ ਤੁਹਾਨੂੰ ਤਸਵੀਰ ਦਿਖਾਈਆਂ ਸੀ, ਰੂਬਰੂ ਤੁਹਾਨੂੰ ਸਿਹਤ ਤੋਂ ਲਗਾਤਾਰ ਦਿਖਾ ਰਹੇ ਗਰਾਊਂਡ ਰਿਪੋਰਟ। ਜਿਹੜਾ ਇਸ ਟਾਈਮ ਸਸਰਾਲੀ ਬੰਦ ਦਾ ਪਾਣੀ ਹੈ, ਥੋੜ੍ਹਾ ਜਿਹਾ ਪੱਧਰ ਘਟਿਆ, ਲੇਕਿਨ ਹਜੇ ਵੀ ਇਲਾਕਾ ਵਾਸੀਆਂ ਦੇ ਵੀ ਜਿਹੜੇ ਮੱਥੇ ਤੇ ਹਜੇ ਵੀ ਸ਼ਿਕਨ ਹੈ ਔਰ ਮਨ 'ਚ ਹਜੇ ਵੀ ਡਰ ਹੈ, ਕਿਉਂਕਿ ਜਿਹੜਾ ਮੌਸਮ ਹੈ ਉਹ ਮੀਂਹ ਵਾਲਾ ਬਣਿਆ, ਰੁਕ ਰੁਕ ਕੇ ਬਰਸਾਤ ਲੁਧਿਆਣੇ ਵਿੱਚ ਹੋ ਰਹੀ ਹੈ, ਤਾਂ ਹਜੇ ਵੀ ਹਾਲਾਤ ਨਾਜ਼ੁਕ ਜੇ ਲੱਗ ਰਿਹਾ। ਬੇਸ਼ੱਕ ਕੈਬਨਿਟ ਮੰਤਰੀ ਸੰਜੀਵ ਅਰੋੜਾ ਤੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨੇ ਇਸ ਬੰਦ ਦਾ ਦੌਰਾ ਵੀ ਕੀਤਾ, ਲੋਕਾਂ ਨੂੰ ਆਸ਼ਵਾਸਨ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦਾ ਜਿਹੜਾ ਮੁਆਵਜ਼ਾ ਵੀ ਦਿੱਤਾ ਜਾਊਗਾ, ਲੇਕਿਨ ਕਿਤੇ ਤੇ ਆ ਕੇ ਲੋਕਾਂ ਦੇ ਮਨ 'ਚ ਹਜੇ ਜਿਹੜਾ ਡਰ ਹੈ ਹਜੇ ਉਦਾਂ ਦਾ ਉਹੀ ਹੈ। ਤਾਂ ਇਸ ਲਈ ਪੰਜਾਬੀ ਹਮੇਸ਼ਾ ਅੱਗੇ ਆਉਂਦੇ ਤੇ ਪੰਜਾਬੀਆਂ ਨੇ ਉਹਨਾਂ ਹੜ੍ਹ ਪੀੜਤਾਂ ਦੇ ਲੋਕਾਂ ਵਾਸਤੇ ਜਿਹੜੇ ਆਉਂਦੇ ਆ ਉਹਨਾਂ ਵਾਸਤੇ ਲੰਗਰ ਪਾਣੀ ਦੀ ਸੇਵਾ ਰੱਖੀ ਹੈ। ਤੇ ਤਮਾਮ ਉਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਤਮਾਮ ਉਹ ਪੰਜਾਬੀ ਆਪਣੇ ਇਲਾਕਾ ਵਾਸੀਆਂ ਵੀਰਾਂ ਵੱਲੋਂ ਲੰਗਰ ਪਾਣੀ ਸੇਵਾ ਕੀਤੀ। ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਾਵਾਂਗਾ ਫਿਰ ਭਾਈ, ਕਿੱਦਾਂ ਦੇਖਦੇ ਹੋ ਅੱਜ ਲਗਾਤਾਰ ਜਿਹੜਾ ਸਸਰਾਲੀ ਦੇ ਬੰਦ ਦੇ ਵਿੱਚ ਹਾਲਾਤ ਨਾਜ਼ੁਕ ਬਣੇ ਹੋਏ ਆ, ਲੋਕੀ ਆ ਰਹੇ ਆ, ਦਿਨ ਰਾਤ ਇੱਥੇ ਆਪਣੀ ਉਸ ਨਿਗਾਹ ਟਿਕਾ ਕੇ ਰੱਖੀ ਹੈ ਇਸ ਬੰਦ ਦੇ ਉੱਪਰ, ਪਾਣੀ ਦਾ ਪੱਧਰ ਅੱਗੇ ਨਾ ਆਵੇ, ਹਮੇਸ਼ਾ ਉਹਨਾਂ ਦੇ ਮੱਥੇ ਤੇ ਸ਼ਿਕਨ ਵੀ ਦੇਖੀ ਗਈ ਹੈ, ਡਰ ਵੀ ਦੇਖਿਆ ਗਿਆ, ਲੰਗਰ ਪਾਣੀ ਸੇਵਾ ਸੀ ਕਰਕੇ ਸਭ ਦੇਖਦੇ ਹੋ ਸਾਰੇ ਹਾਲਾਤ?
ਬਿਲਕੁਲ ਜੀ, ਇੱਥੇ ਪਿਛਲੇ ਹਫਤੇ ਤੋਂ ਲੱਗ ਰਿਹਾ, ਸਾਰੇ ਪ੍ਰਸ਼ਾਸਨ ਵੀ ਲੱਗ ਰਿਹਾ ਨਾਲ, ਪਿੰਡਾਂ ਦੇ ਨੌਜਵਾਨ ਵੀ ਲੱਗ ਰਹੇ ਆ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਵੀ ਆ ਰਹੇ ਆ ਇੱਥੇ। ਪਰ ਇਹ ਆ ਵੀ ਜਿਹੜਾ ਡਰ ਦਾ ਮਾਹੌਲ ਆ, ਪਾਣੀ ਥੋੜ੍ਹਾ ਜਿਹਾ ਹੁਣ ਉੱਪਰ ਆ ਗਿਆ। ਪਹਿਲਾਂ ਢਾਹ ਲੱਗੀ ਸੀ, ਕਾਫੀ ਜ਼ਮੀਨਾਂ ਵਿੱਚ ਹੜ੍ਹ ਗਈਆਂ ਨੇ ਸਾਰੀਆਂ। ਝੋਨਾ ਲੱਗਿਆ ਹੋਇਆ ਸੀਗਾ, ਪਪੂਲਰ ਲੱਗੇ ਹੋਏ ਸੀਗੇ, ਇਹ ਸਾਰੇ ਹੜ੍ਹ ਗਏ ਨੇ। ਥੋੜ੍ਹਾ ਜਿਹਾ ਪਾਣੀ ਦਾ ਪੱਧਰ ਉੱਪਰ ਆਇਆ ਤਾਂ ਥੋੜ੍ਹਾ ਜਿਹਾ ਰਾਹਤ ਮਿਲੀ ਕਿ ਜ਼ਮੀਨਾਂ ਦੀ ਢਾਹ ਤੋਂ ਬਚ ਗਏ ਆ।
ਔਰ ਪਿੱਛੋਂ ਕਿੰਨਾ ਪਾਣੀ ਆਣਾ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਸਾਡੇ ਬੰਨ੍ਹ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਖਰਾਬ ਆ, ਕਿਤੇ ਖਾਰ ਪਈ ਆ, ਕਿਤੇ ਟੋਏ ਵੱਡੇ ਵੱਡੇ ਪਏ ਹੋਏ ਨੇ। ਪ੍ਰਸ਼ਾਸਨ ਆਂਦਾ, ਦੇਖ ਕੇ ਚੱਲ ਜਾਂਦਾ ਵਾ। ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਉਹ ਹਜੇ ਤੱਕ ਨਹੀਂ ਮੁਹੱਈਆ ਹੋ ਰਹੀ ਹੈਗੀ।
ਉਹ ਤੁਹਾਡੇ ਵੱਲ ਸੇਵਾ ਕੀਤੀ ਜਾ ਰਹੀ ਹੈ ਲੰਗਰ ਜਿਹੜਾ ਹੈ
ਇਹ ਜਿਹੜੇ ਲੰਗਰ ਆਏ, ਇਹ ਮੰਗਲੀ ਪਿੰਡ ਤੋਂ ਆਏ ਹੋਏ ਆ। ਇੱਥੇ ਕੇਲਿਆਂ ਦੀ ਸੇਵਾ ਆਈ ਸੀਗੀ, ਕੱਲ੍ਹ ਵੀ ਲੰਗਰ ਲੱਗੇ ਸੀ, ਕੋਈ ਚੌਲਾਂ ਦਾ ਲੰਗਰ ਆਉਂਦਾ, ਅਲੱਗ-ਅਲੱਗ ਪਿੰਡਾਂ ਤੋਂ ਆਉਂਦੇ ਆ, ਆਪਣੀ ਆਪਣੀ ਸੇਵਾ ਨਿਭਾ ਕੇ ਤੁਰ ਜਾਂਦੇ ਆ। ਮਤਲਬ ਜਿਹੜੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ, ਇਹਦੇ ਉੱਤੇ ਇਹ ਪਰੰਪਰਾ ਤਾਂ ਸਾਡੇ ਬਚਪਨ ਤੋਂ ਚੱਲਦੀ ਆ ਰਹੀ ਆ।
ਬਿਲਕੁਲ
ਸਾਡੇ ਸਾਰੇ ਪੇ ਦਾਦੇ ਇਹ ਚੀਜ਼ਾਂ ਕਰਦੇ ਹੀ ਆਏ ਆ। ਜਦੋਂ ਵੀ ਕਿਤੇ ਦੁੱਖ ਤਕਲੀਫ ਹੁੰਦੀ ਆ ਜਾਂ ਕੋਈ ਭਾਰੀ ਆ, ਹਾਂਜੀ, ਲੰਗਰ ਲਾਣਾ ਤਾਂ ਪਹਿਲ ਦੇ ਆਧਾਰ 'ਤੇ ਆ ਜੀ।
ਪੰਜਾਬੀਆਂ ਦੇ ਖੂਨ ਦੇ ਵਿੱਚ ਇਹ ਚੀਜ਼ਾਂ। ਬਿਲਕੁਲ
ਹੁਣ ਜ਼ਿਆਦਾ ਸਾਨੂੰ ਲੋੜ ਆ ਜੀ ਢੋਆਂ ਦੀ, ਜਿਹੜੀ ਢੋਆਂ ਲਾਣੀ ਚਾਹੀਦੀਆਂ ਜੇ ਬੰਨ੍ਹ ਦੇ ਨਾਲ ਢੋਆਂ ਜ਼ਰੂਰ ਚਾਹੀਦੀਆਂ ਨੇ। ਉਹਦੇ ਵਾਸਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਬਾਕੀ ਕੰਮ ਤਾਂ ਸਾਡੇ ਨੌਜਵਾਨਾਂ ਨੇ ਕਰ ਲੈਣਾ।
ਤਰਪਾਲਾਂ ਵੀ ਤੁਸੀਂ ਤੁਹਾਡੇ ਵੱਲੋਂ ਦਿੱਤੀ ਜਾ ਰਹੀ।
ਮੈਂ ਹਾਂਜੀ, ਕਈ ਸਮਾਜ ਸੇਵੀ ਨੇ ਮੁੰਡੇ, ਉਹਨਾਂ ਨੂੰ ਫੋਨ ਕੀਤਾ। ਅੱਜ ਮੈਂ ਆਪਣੇ ਖੁੰਡੀਆਂ ਜੀ ਕੋਲ ਵੀ ਗਿਆ ਸੀਗਾ, ਉਹ ਕਹਿੰਦੇ ਕੱਲ੍ਹ ਦਾ ਦਿਨ ਰੁਕੋ ਤੁਸੀਂ। ਅਤੇ ਅੱਜ ਜਿਹੜੇ ਸਮਾਜ ਸੇਵੀ ਆ ਚਾਰ ਪੰਜ ਨੇ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਆ ਰਿਹਾ ਸਮਾਨ, ਤਰਪਾਲਾਂ ਆ ਰਹੀਆਂ ਮੈਂ, ਜਿਹੜੇ ਘਰਾਂ ਦੀਆਂ ਛੱਤਾਂ ਚੋਂਦੀਆਂ ਨੇ, ਜਿਹੜੇ ਗਰੀਬ ਘਰਾਂ ਦੀਆਂ, ਉਹਨਾਂ ਨੂੰ ਅਸੀਂ ਘਰ ਘਰ ਪਹੁੰਚਾਵਾਂਗੇ ਜਾ ਕੇ।
ਠੀਕ ਹੈ ਜੀ। ਸੋ ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਸਸਰਾਲੀ ਦੇ, ਤੇ ਤਮਾਮ ਉਹ ਵੀਰ ਵੀ ਮੌਜੂਦ ਹੈ, ਗੱਲਬਾਤ ਕਰਦੇ ਆ ਜਿਹੜੀ ਇਹ ਲੰਗਰ ਪਾਣੀ ਦੀ ਸੇਵਾ ਕਰਦੇ ਆ ਰਹੇ ਆ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਤ ਮਾੜੇ ਬੇਸ਼ੱਕ ਹੈਗੇ ਆ, ਲੇਕਿਨ ਦਿਨ ਰਾਤ ਲੰਗਰ ਪਾਣੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਤਾਂ ਬਹੁਤ ਤੁਹਾਨੂੰ ਪਤਾ ਮਾੜੇ ਆ, 2 ਮਹੀਨੇ ਚੱਲ ਚੱਲ ਰਿਹਾ ਜੀ। ਤੇ ਬਾਕੀ ਇਹ ਆ ਸਹਿਯੋਗ ਬਹੁਤ ਆ ਸੰਗਤ ਦਾ ਵੀ, ਤੇ ਉਹਦੇ ਕਰਕੇ ਵਧੀਆ ਵਿਕਾਸ ਹੋ ਜਾਂਦਾ।
ਜੀ ਜੀ।
ਮਾਲਕ ਭਲੀ ਕਰੇ ਜੀ, ਠੀਕ ਨੇ, ਗਾਂਹ ਸੁੱਖ ਸ਼ਾਂਤੀ ਰੱਖੇ।
ਸਰਬੱਤ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ, ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ, ਲੱਗਦਾ ਵੀ ਹੁਣ ਥੋੜ੍ਹਾ ਜਿਹਾ ਬਰਸਾਤ ਰੁਕੀ ਹੈ।
ਹਾਂਜੀ ਹਾਂਜੀ ਹਾਂਜੀ, ਕਿਰਪਾ ਹੋਊਗੀ, ਬਰਸਾਤ ਵੀ ਹੋਊਗੀ, ਕਿਰਪਾ ਵੀ ਹੋਊਗੀ। ਉਹ ਗ੍ਰੰਥ ਸਾਹਿਬ ਤੋਂ ਵੱਡੀ ਚੀਜ਼ ਕੋਈ ਹੈ ਨਹੀਂ ਗੀ ਜੀ।
ਬਿਲਕੁਲ।
ਉਹਦੇ ਸਾਰੇ ਸਰਦਾ ਦਾ ਸਾਰਾ ਕੰਮ ਹੋਊਗਾ ਜੀ, ਪਰ ਅੱਜ ਨਹੀਂ ਕੱਲ੍ਹ ਹੋ ਜਾਊਗਾ ਜੀ।
ਲੰਗਰ ਪਾਣੀ ਸੇਵਾ ਲਗਾਤਾਰ ਜਾਰੀ ਰੱਖੀ।
ਹਾਂਜੀ ਹਾਂਜੀ, ਬਹੁਤ ਵਧੀਆ ਕਿਰਪਾ ਮਾਲਕ ਦੀ, ਛਕ ਰਹੇ ਆ ਸੰਗਤ, ਚੱਲ ਰਿਹਾ ਲੰਗਰ, ਗੁਰੂ ਆਸਰੇ ਚੱਲ ਰਿਹਾ ਜੀ, ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਸੋ ਸਰਬੱਤ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ। ਤਾਂ ਹਾਲਾਤ ਇਸ ਟਾਈਮ ਜਿਹੜੇ ਆ ਬੇਸ਼ੱਕ ਨਾਜ਼ੁਕ ਹੈ, ਤਾਂ ਕਿਤੇ ਕਿਤੇ ਆ ਕੇ ਜਿਹੜੇ ਸੇਵਾ ਵਾਲੇ ਲੰਗਰ ਪਾਣੀ ਸੇਵਾ ਕੀਤੀ ਹੈ, ਬਿਲਕੁਲ ਉਹ ਨਿਰੰਤਰ ਜਾਰੀ ਹੋਊਗੀ। ਭਾਜੀ, ਹਾਲਾਤ ਨਾਜ਼ੁਕ ਹੈ, ਪ੍ਰਸ਼ਾਸਨ ਵੀ ਲਗਾਤਾਰ ਇਸ ਬੰਦ ਦੇ ਉੱਪਰ ਆਪਣੀ ਨਿਗਾਹ ਬਣਾ ਕੇ ਰੱਖਿਆ। ਕਿਸ ਦੇ ਅੱਜ ਦੇ ਹਾਲਾਤ ਕੀ ਹੈ?
ਅੱਜ ਦੇ ਹਾਲਾਤ ਇਹ ਆ ਜੀ ਕਿ ਪਹਿਲਾਂ ਢਾਹ ਲੱਗੀ ਸੀਗੀ ਥੱਲੇ, ਜਿਹੜੀ ਬਰਮ ਹੁੰਦੀ ਆ ਦਰਿਆ ਦੇ ਅੰਦਰ ਜ਼ਮੀਨ ਹੁੰਦੀ ਹੈ ਨਾ, ਸੋ ਢਾਹ ਲੱਗੀ ਸੀਗੀ, ਉਹ ਜਿਹੜੀ ਹੁਣ ਬਰਮ ਨੂੰ ਛੱਡ ਕੇ ਦਰਿਆ ਜਿਹੜਾ ਉੱਪਰ ਆ ਗਿਆ ਆ, ਤੇ ਜਦੋਂ ਦਰਿਆ ਉੱਪਰ ਚੱਲਦਾ ਤਾਂ ਫਿਰ ਜਿਹੜੀ ਮਿੱਟੀ ਨੀਚੇ ਗਿਰਨੀ ਬੰਦ ਹੋ ਜਾਂਦੀ ਆ। ਸੋ ਹਜੇ ਜਿਹੜਾ ਪਾਣੀ ਆ ਉਹ ਸਟੇਬਲੀ ਜਿਹੜਾ ਰਨ ਕਰ ਰਿਹਾ, ਪਾਣੀ ਜਾ ਰਿਹਾ ਅੱਗੇ, ਬੰਨ ਨੂੰ ਹਜੇ ਖਤਰਾ ਨਹੀਂ ਹੈਗਾ ਕੋਈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਕੁਝ ਲੋਕ ਅਫਵਾਹਾਂ ਫੈਲਾ ਦਿੰਦੇ ਆ ਕਿ ਅਫਵਾਹਾਂ ਤੋਂ ਬਚਣ ਦੀ ਲੋੜ ਆ ਔਰ ਤਕੜੇ ਹੋ ਕੇ ਜਿਹੜੇ ਹਾਲਾਤ ਆਪਾਂ ਨਜਿੱਠਾਂਗੇ। ਤੁਸੀਂ ਦੇਖ ਸਕਦੇ ਹੋ ਅੱਜ ਸਾਡੇ ਜਿਹੜੀ ਮੰਗਲੀ ਪਿੰਡ ਦੀ ਸਾਧ ਸੰਗਤ ਆ, ਗ੍ਰਾਮ ਪੰਚਾਇਤ, ਸਾਰਿਆਂ ਨੇ ਰਲ ਮਿਲ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਲੰਗਰ ਲਾਇਆ।
ਜਿਹੜਾ ਕੱਲ ਲੰਗਰ ਸੀਗਾ ਬੂਥਗੜ੍ਹ ਦਾ ਸੀ, ਪਰਸੋਂ ਬਿਆਸ ਡੇਰੇ ਤੋਂ ਆਇਆ ਸੀ, ਸੰਤਾਂ ਦਾ ਡੇਰਾ ਉੱਥੋਂ ਆ ਗਿਆ। ਸੋ ਸਾਰੇ ਰਲ ਮਿਲ ਕੇ ਲੰਗਰ ਦਾ ਉਪਰਾਲਾ ਵੀ ਕਰ ਰਹੇ ਹਾਂ, ਰਲ ਮਿਲ ਕੇ ਪ੍ਰਸ਼ਾਸਨ ਦਾ ਸਾਥ ਵੀ ਦੇ ਰਹੇ ਹਾਂ, ਦੱਬ ਕੇ ਲੱਗੇ ਹੋਏ ਹਾਂ ਜੀ।
ਲੱਗਦਾ ਵੀ ਹਾਲਾਤ ਹੁਣ ਸਮਾਨ ਹੋ ਜੂਗੀ ਇਹਦਾ ਬਰਸਾਤ ਰੁਕੀ ਹੈ?
ਬਿਲਕੁਲ, ਅਕਾਲ ਪੁਰਖ ਦਾ ਅਸੀਂ ਓਟ ਆਸਰਾ ਵੀ ਲੈ ਰਹੇ ਹਾਂ। ਤੁਸੀਂ ਦੇਖਦੇ ਹੋ ਅਖੰਡ ਪਾਠ ਸਾਹਿਬ ਵੀ ਖੁਲਵਾਏ ਆ, ਸਾਡੇ ਮੰਤਰੀ ਸੰਜੀਵ ਅਰੋੜਾ ਜੀ ਵੀ ਆ ਕੇ ਗਏ ਆ, ਡੀਸੀ ਸਾਹਿਬ, ਐਸਡੀਐਮ ਸਾਹਿਬ ਤਾਂ ਲਗਾਤਾਰ ਕੰਟੀਨਿਊਲੀ ਸਾਡੇ ਟੱਚ 'ਚ ਨੇ ਔਰ ਸਾਰੇ ਅਫਸਰ ਸਾਹਿਬਾਨ, ਜਿਹੜਾ ਪ੍ਰਸ਼ਾਸਨ ਆ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਔਰ ਅੱਛੇ ਤਰੀਕੇ ਨਾਲ ਤੁਸੀਂ ਦੇਖੋ ਦੂਜੀ ਸਾਈਡ ਤੇ ਜਾ ਕੇ ਜਿਹੜਾ ਸੈਂਡ ਬੈਗਸ ਭਰੇ ਜਾ ਰਿਹਾ, ਜਿਹੜੀ ਕੋਈ ਉਹੋ ਜਿਹੀ ਪੋਜੀਸ਼ਨ ਬਣੂਗੀ ਤੇ ਉਹਦੇ ਲਈ ਵੀ ਤਿਆਰੀ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤੁਹਾਨੂੰ ਦੱਸਦੀ ਕਿ ਸਸਰਾਲੀ ਤੁਹਾਨੂੰ ਪਿੰਡ ਦੇ ਤੁਹਾਨੂੰ ਹਾਲਾਤ ਦਿਖਾ ਰਹੇ, ਬੰਦ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਲਗਾਤਾਰ ਗਰਾਊਂਡ ਰਿਪੋਰਟ ਤੋਂ ਜ਼ੀਰੋ ਤੋਂ। ਤਾਂ ਇਸ ਟਾਈਮ ਜਿਹੜੇ ਹਾਲਾਤ ਬੇਸ਼ੱਕ ਨਾਜ਼ੁਕ ਹੈ, ਲੇਕਿਨ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਤਮਾਮ ਉਹ ਇਲਾਕਾ ਵਾਸੀਆਂ ਨੇ, ਅਲੱਗ-ਅਲੱਗ ਜਿਹੜੇ ਪਿੰਡ ਵਾਸੀ ਨਜ਼ਦੀਕ ਪੈਂਦੇ ਆ, ਲੋਕਾਂ ਵਾਸਤੇ ਜਿਹੜੇ ਲੰਗਰ ਪਾਣੀ ਸੇਵਾ ਵੀ ਕਰਦੇ ਆ ਰਹੇ। ਤਾਂ ਹਮੇਸ਼ਾ ਹੀ ਪੰਜਾਬੀ ਇਸ ਆਪਦਾ ਦੀ ਘੜੀ ਦੇ ਵਿੱਚ ਪਹਿਲੇ ਨੰਬਰ ਤੇ ਖੜੇ ਹੋ ਜਾਂਦੇ, ਤਾਂ ਕਿ ਕਿਸੇ ਵੀ ਪੰਜਾਬੀ ਨੂੰ ਕਿਸੇ ਦੀ ਇੱਦਾਂ ਦੀ ਆਪਦਾ ਦੀ ਘੜੀ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਬੌਬੀ ਨਾਲ ਪਿੰਡ ਸਸਰਾਲੀ, ਜ਼ਿਲ੍ਹਾ Ludhiana।